ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਆਪਣੇ ਚੈਨਲ Punjabi kitchen vlogs ਤੇ। ਹੋਰ ਸੁਣਾਓ ਜੀ, ਕਿਵੇਂ ਹੋ ਤੁਸੀਂ? ਉਮੀਦ ਹੈ ਸਾਰੇ ਠੀਕ ਠਾਕ ਹੋਵੋਗੇ ਤੇ ਰਾਜੀ ਖੁਸ਼ੀ ਹੋਵੋਗੇ। ਵਾਹਿਗੁਰੂ ਜੀ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖਣ ਜੀ। ਇੱਥੇ ਅੱਜ ਮੈਂ ਫੇਰ ਸਾਗ ਧਰਿਆ ਸੀ, ਥੋੜ੍ਹਾ ਜਿਹਾ ਧਰਿਆ ਬਿਲਕੁਲ, ਦੋ ਤਿੰਨ ਦੋ ਤਿੰਨ ਚੀਰਨੀਆਂ ਜੀ ਸਾਗ ਦੀਆਂ। ਤੇ ਸਾਗ ਧਰਨ ਵੇਲੇ ਆਪਾਂ ਵੀਡੀਓ ਨਹੀਂ ਬਣਾਈ ਜੀ। ਇੱਕ ਤਾਂ ਹਵਾ ਬਹੁਤ ਚੱਲਦੀ ਸੀ, ਇੱਕ ਤਿੰਨ ਚਾਰ ਦਿਨ ਪਹਿਲਾਂ ਹੀ ਪਾਈ ਆਪਾਂ ਵੀਡੀਓ ਸਾਗ ਦੀ, ਤੇ ਅੱਜ ਹਵਾ ਤੇਜ਼ ਚੱਲਦੀ ਸੀ, ਇੱਥੇ ਚੁੱਲ੍ਹੇ ਕੋਲੇ ਲੱਗ ਰਹੀ ਸੀ ਆਪਣੇ ਹਵਾ, ਤੇ ਹਵਾ ਦੇ ਨਾਲ ਫਿਰ ਥੋੜ੍ਹਾ ਬਹੁਤਾ ਰੇਤਾ ਵਗੈਰਾ ਜਾਂ ਪੱਤੇ ਆਉਂਦੇ ਸੀਗੇ ਜੀ, ਤਾਂ ਕਰਕੇ ਆਪਾਂ ਪਹਿਲਾਂ ਵੀਡੀਓ ਨਹੀਂ ਬਣਾਈ। ਹੁਣ ਇੱਥੇ ਥੋੜ੍ਹਾ ਜਿਹਾ ਚਾਰ ਕੁ ਵਜੇ ਦਾ ਟਾਈਮ ਹੋ ਗਿਆ, ਥੋੜ੍ਹੀ ਜਿਹੀ ਹਵਾ ਘੱਟ ਗਈ, ਤਾਂ ਲੱਗੇ ਜੀ ਹੁਣ ਆਪਾਂ ਇੱਥੇ ਰਗੜ ਕੇ ਸਮਾਨ ਸਾਰਾ, ਅਦਰਕ, ਲਸਣ ਤੇ ਹਰੀਆਂ ਮਿਰਚਾਂ ਕੁੰਡੇ ਸੋਟੇ ਦੇ ਨਾਲ ਰਗੜ ਕੇ ਇਹਦੇ ਵਿੱਚ ਪਾ ਦਾਂਗੇ। ਤੇ ਇੱਥੇ ਮੈਂ ਮੈਨੂੰ ਵੋਇਸ ਓਵਰ ਕਰਨੀ ਪਈ ਜੀ। ਤੇ ਆਪਣੇ ਖੇਤਾਂ 'ਚ ਘਰ ਆ ਆਪਣਾ, ਤੇ ਸਾਹਮਣੇ ਖੇਤ ਦੇ ਵਿੱਚ ਕਿਸੇ ਦੇ ਵਾਹੀ ਕਰ ਰਹੇ ਨੇ ਜੀ। ਅੱਜ ਕੱਲ੍ਹ ਸੀਜ਼ਨ ਦਾ ਟਾਈਮ ਹੈ, ਕਣਕ ਬੀਜ ਰਹੇ ਨੇ ਸਾਰੇ। ਤੇ ਟਰੈਕਟਰ ਚੱਲਦਾ ਸੀਗਾ, ਟਰੈਕਟਰ ਦੇ ਉੱਪਰ ਫਿਰ ਡੈਕ ਤਾਂ ਹਰ ਇੱਕ ਦੇ ਹੀ ਲੱਗਿਆ ਹੁੰਦਾ ਜੀ, ਉਹਦੇ ਕਰਕੇ ਅੱਜ ਵੋਇਸ ਓਵਰ ਕਰ ਦਿੱਤੀ ਹੈ ਜੀ। ਅੱਜ ਸਾਰੀ ਵੀਡੀਓ ਦੀ ਵੋਇਸ ਓਵਰ ਕਰੀ ਹੈ। ਤੇ ਅੱਜ ਵੀਡੀਓ ਆਪਣੀ ਥੋੜ੍ਹੀ ਜਿਹੀ ਲੇਟ ਵੀ ਹੈ ਜੀ, ਲੇਟ ਆਊਗੀ ਤੁਹਾਡੇ ਤੱਕ। ਅੱਜ ਆਪਣੀ ਨਾ ਰਾਤ ਦੀ ਮੋਟਰ ਖਰਾਬ ਹੋਈ ਹੋਈ ਸੀ, ਪਾਣੀ ਨਹੀਂ ਸੀਗਾ ਸਵੇਰ ਦਾ ਬਿਲਕੁਲ ਵੀ, ਪਾਣੀ ਟੈਂਕੀ ਖਾਲੀ ਹੋ ਗਈ। ਤੇ ਬਾਹਰੋਂ ਇੱਕ ਦੋ ਬਾਲਟੀਆਂ ਭਰ ਲਿਆਏ ਸੀ ਰਾਤ, ਸਵੇਰੇ ਉਹਦੇ ਨਾਲ ਟਾਈਮ ਸਾਰਿਆ ਜੀ। ਇਹ ਕੰਮ ਸਾਰੇ ਪਏ ਸੀ। ਜਦੋਂ ਕੋਈ ਚੀਜ਼ ਹੁੰਦੀ ਨਾ, ਉਹਦੀ ਕਦਰ ਫੇਰ ਪਤਾ ਲੱਗਦਾ ਵੀ ਕਿੰਨੀ ਕਦਰ ਹੈ ਚੀਜ਼ ਦੀ। ਪਾਣੀ ਬਿਨਾਂ ਤਾਂ ਅੱਜ ਐਂ ਬੈਠੇ ਸੀ ਸੁੰਨੇ ਜਿਹੇ ਹੋਏ ਜੀ ਵੀ ਕੰਮ ਹੀ ਨਹੀਂ ਕੋਈ ਬਣਦਾ ਸੀ ਪਾਣੀ ਤੋਂ ਬਿਨਾਂ। ਹਰੇਕ ਕੰਮ ਕਰਨ ਲਈ ਪਾਣੀ ਚਾਹੀਦਾ। ਬਸ ਆਪਾਂ ਝਾੜੂ ਲਾ ਲਿਆ ਸੀ ਇੱਕ। ਦੁਪਹਿਰ ਤੱਕ ਸਮਰੀ ਹੈ ਜੀ ਮੋਟਰ ਆਪਣੀ, ਮੋਟਰ ਸਮਰੀ ਆਪਣੀ ਤਾਂ ਨਹੀਂ ਸਮਰੀ ਜੀ ਹਜੇ, ਤੇ ਸਮਾਰਨ ਵਾਲੇ ਨੇ ਆਪਣੇ ਕੋਲੋਂ ਮੋਟਰ ਹੋਰ ਪਾ ਦਿੱਤੀ ਹੈ। ਸਾਡੀ ਮੋਟਰ ਮੱਚ ਗਈ ਜੀ, ਉਹਨੂੰ ਬਣਾ ਕੇ ਦੁਬਾਰੇ ਫੇਰ ਪਾਵਾਂਗੇ। ਤੇ ਉਹਦੇ ਨਾਲ ਪਾਣੀ ਭਰ ਲਿਆ ਆਪਾਂ। ਇਹ ਮੋਟਰ ਪਾਈ ਰਹੂਗੀ ਜੀ ਦੋ ਦਿਨ, ਜਿੰਨਾ ਟਾਈਮ ਉਹਨੂੰ ਸਮਾਰਨ ਨੂੰ ਲੱਗੂਗਾ, ਫਿਰ ਉਹ ਫੇਰ ਪਾਉਣੀ ਪਊਗੀ ਇਹ ਕੱਢ ਕੇ। ਪਤਾ ਨਹੀਂ ਕੀ ਹੋਇਆ ਜੀ, ਕਦੇ ਕੋਈ ਨੁਕਸਾਨ ਹੋ ਜਾਂਦਾ, ਕਦੇ ਕੋਈ ਹੋ ਜਾਂਦਾ। ਤਾਂ ਕਰਕੇ ਫਿਰ ਅੱਜ ਦੁਪਹਿਰੇ ਲਾਈਟ ਆਈ ਆਪਣੀ, ਫਿਰ ਲਾਈਟ ਤਾਂ ਹੈਗੀ ਸੀ ਜੀ, ਮੋਟਰ ਦੁਪਹਿਰੇ ਚੱਲੀ ਆਪਣੀ, ਫਿਰ ਪਾਣੀ ਭਰਿਆ, ਫਿਰ ਉਦੋਂ ਬਾਅਦ ਕੰਮ ਸਟਾਰਟ ਕਰੇ ਨੇ ਸਾਰੇ ਜਿੰਨੇ ਵੀ ਰਹਿੰਦੇ ਸੀ। ਤੇ ਇੱਕ ਮੈਂ ਅੱਜ ਸਾਗ ਧਰ ਲਿਆ ਜੀ, ਸਾਗ ਦਾ ਪੰਗਾ ਲੈ ਲਿਆ ਵਿੱਚ। ਸਾਗ ਨੂੰ ਤੁਹਾਨੂੰ ਪਤਾ ਹੀ ਹੈ ਜੀ ਕਿੰਨਾ ਟਾਈਮ ਲੱਗਦਾ। ਤਾਂ ਕਰਕੇ ਹੋ ਗਿਆ ਜੀ। ਅੱਜ ਕੱਪੜੇ ਵੀ ਇਕੱਠੇ ਹੋਏ ਪਏ ਸੀ, ਕੱਲ੍ਹ ਨਹੀਂ ਧੋਤੇ ਸੀਗੇ, ਉਹਨਾਂ 'ਤੇ ਟਾਈਮ ਲੱਗ ਗਿਆ। ਤਾਂ ਕਰਕੇ ਆਪਣੀ ਵੀਡੀਓ ਵੀ ਥੋੜ੍ਹੀ ਜਿਹੀ ਅੱਜ ਲੇਟ ਹੋ ਗਈ ਜੀ।
ਇੱਕ ਸ਼ਾਮ ਨੂੰ ਫਿਰ ਜਦੋਂ ਹਜੇ ਸਾਗ ਬਣਾ ਕੇ ਹਟੀ ਸੀ ਜੀ, ਆਲਣ ਪਾ ਕੇ ਰੋਟੀ ਬਣਾਉਣੀ ਸੀ, ਆਟਾ ਗੁੰਨਣ ਲੱਗਦੀ ਚੁੱਲ੍ਹੇ 'ਤੇ, ਤੇ ਮੀਂਹ ਆ ਗਿਆ। ਮੀਂਹ ਪੈ ਗਿਆ ਅੱਜ ਆਪਣੇ। ਇਹਦੇ ਨਾਲ ਉਹ ਤਾਂ ਵਧੀਆ ਜੀ, ਥੋੜ੍ਹਾ ਜਿਹਾ ਮੀਂਹ ਪੈ ਗਿਆ, ਇਹਦੇ ਨਾਲ ਰੇ ਧੂੰਆਂ ਦਬ ਜੂਗਾ ਹੁਣ, ਜਿਹੜਾ ਧੂੰਆਂ ਜ਼ਿਆਦਾ ਹੋਇਆ ਪਿਆ ਸੀ ਸਾਫ਼ ਹੋ ਜਾਊਗਾ ਮੌਸਮ ਮੀਂਹ ਪੈਣ ਨਾਲ। ਧੂੰਆਂ ਬਹੁਤ ਹੀ ਜ਼ਿਆਦਾ ਹੋਇਆ ਪਿਆ ਸੀਗਾ ਹੁਣ ਤਾਂ, ਸਾਰਾ ਦਿਨ ਅੱਖਾਂ 'ਚ ਪੈਂਦਾ ਸੀ, ਅੱਖਾਂ ਵੀ ਦੁਖਣ ਲੱਗੀਆਂ ਪਈਆਂ ਸੀ। ਅਤੇ ਇਹਦੇ ਨਾਲ ਫਿਰ ਬਿਮਾਰ ਵੀ ਹੁੰਦੇ ਨੇ ਸਾਰੇ, ਖੰਘ ਜ਼ੁਕਾਮ ਵਗੈਰਾ ਹੋ ਜਾਂਦਾ ਧੂੰਏਂ ਨਾਲ। ਇਹ ਮਸਾਲਾ ਰਗੜ ਲਿਆ, ਇਹਨੂੰ ਵਿੱਚ ਪਾ ਦਾਂਗੇ ਆਪਾਂ। ਵਿੱਚ ਪਾ ਕੇ ਇਹਨੂੰ ਸਾਗ ਨੂੰ ਪੰਜ ਕੁ ਮਿੰਟ ਘੋਟ ਦੂੰਗੀ ਜੀ ਮੈਂ, ਨਾਲੇ ਤਾਂ ਇਹ ਮਸਾਲਾ ਮਿਕਸ ਹੋ ਜੂ ਵਿੱਚ ਚੰਗੀ ਤਰ੍ਹਾਂ, ਨਾਲੇ ਸਾਗ ਘੋਟਿਆ ਜਾਊਗਾ। ਪਾਣੀ ਪਾ ਕੇ ਵੀ ਵਿੱਚ ਪਾ ਦਾਂਗੇ ਇਹਨੂੰ। ਅੱਜ ਹਰੀਆਂ ਮਿਰਚਾਂ ਥੋੜ੍ਹੀਆਂ ਜਿਹੀਆਂ ਵੱਧ ਪਾਈਆਂ ਨੇ, ਕੌੜੀਆਂ ਘੱਟ ਨੇਗੀਆਂ ਇਹ। ਦੇਖਣ ਨੂੰ ਮੋਟੀਆਂ ਨੇ ਹਰੀਆਂ ਮਿਰਚਾਂ, ਪਰ ਕੌੜੀਆਂ ਹੈ ਨਹੀਂ ਗੀਆਂ ਇੰਨੀਆਂ। ਸਾਗ ਮੈਂ ਚੁੱਲ੍ਹੇ 'ਤੇ ਹੀ ਬਣਾਉਣੀ ਹਾਂ, ਹਵਾ ਕਰਕੇ ਵੀ ਅੱਜ ਚੁੱਲ੍ਹੇ 'ਤੇ ਹੀ ਬਣਾਇਆ, ਪਰ ਗੈਸ 'ਤੇ ਬਣਿਆ ਹੋਇਆ ਨਹੀਂ ਵਧੀਆ ਲੱਗਦਾ ਹੈਗਾ, ਨਾ ਹੀ ਕੁੱਕਰ 'ਚ ਉਹੋ ਜਿਹਾ ਬਣਦਾ ਜੀ। ਇੱਥੇ ਆਪਣੀ ਓਟੇ ਦੀ ਥੋੜ੍ਹੀ ਜਿਹੀ, ਓਟੇ ਕਰਕੇ ਥੋੜ੍ਹੀ ਜਿਹੀ ਘੱਟ ਹਵਾ ਆਉਂਦੀ ਹੈ, ਤਾਂ ਕਰਕੇ ਅੰਦਰ ਬਣਾ ਲਿਆ ਜੀ ਇੱਥੇ ਸਾਗ। ਪਰ ਹਵਾ ਅੱਜ ਪੁਰੇ ਦੀ ਚੱਲਦੀ ਸੀਗੀ, ਉਹ ਇੱਧਰ ਨੂੰ ਸਿੱਧੀ ਆਉਂਦੀ ਹੈ ਜੀ ਆਪਣੇ ਚੁੱਲ੍ਹੇ ਵੱਲ ਨੂੰ। ਧੂੰਆਂ ਵੀ ਸਾਰਾ ਹੀ ਚੁੱਲ੍ਹੇ ਦਾ ਵੀ ਅੱਖਾਂ 'ਚ ਹੀ ਪੈ ਰਿਹਾ ਸੀ ਅੱਜ ਤਾਂ। ਦੁਪਹਿਰ ਤੋਂ ਬਾਅਦ ਥੋੜ੍ਹੀ ਜਿਹੀ ਹਵਾ ਘਟੀ ਸੀ, ਤਿੰਨ ਕੁ ਵਜੇ ਤੋਂ ਬਾਅਦ। ਇਹ ਮੈਂ ਸਾਗ ਧਰ ਕੇ ਜੀ ਉਹਦੇ ਵਿੱਚ ਸਮਾਨ ਪਾ ਕੇ ਸਾਰਾ ਅੱਗ ਮਚਾ ਦਿੱਤੀ ਹੈ ਵਧੀਆ, ਪਾਣੀ ਉੱਪਰ ਗਰਮ ਰੱਖਤਾ। ਧਿਆਨ ਰੱਖਾਂਗੇ ਜੀ, ਨਾਲੇ ਅੱਗ ਮਚਾਉਂਦੇ ਰਹਾਂਗੇ। ਅਤੇ ਉਨੇ ਟਾਈਮ ਦੇ ਵਿੱਚ ਮੈਂ ਇੱਧਰ ਕੱਪੜੇ ਧੋ ਦਿੰਦੀ ਹਾਂ। ਅਤੇ ਇੱਕ ਵਾਰੀ ਇਹ ਕੱਢ ਲਏ ਸੀਗੇ, ਦੂਜੇ ਮਸ਼ੀਨ ਦੇ ਵਿੱਚ ਪਾਏ ਹੋਏ ਨੇ ਹੋਰ। ਕੱਲ੍ਹ ਨਹੀਂ ਧੋਤੇ ਜੀ, ਕੱਲ੍ਹ ਕਾਫੀ ਇਕੱਠੇ ਹੋਏ ਪਏ ਸੀਗੇ, ਕੱਲ੍ਹ ਨੂੰ ਫੇਰ ਨਹੀਂ ਧੋਤੇ ਜਾਣੇ ਸੀ, ਤਾਂ ਕਰਕੇ ਫਿਰ ਮੈਂ ਹੁਣ ਧੋਤੇ ਜੀ। ਜੇ ਹੁਣ ਸੁੱਕਣੇ ਤਾਂ ਹੈ ਨਹੀਂ ਗੇ ਜੀ, ਕਿਉਂ ਆਥਣ ਹੋ ਗਿਆ, ਚਾਰ ਵੱਜ ਗਏ ਨੇ। ਅੰਦਰ ਪਾ ਦਾਂਗੇ ਰਾਤ ਨੂੰ, ਪੱਖਾ ਲਾ ਦਾਂਗੇ, ਜਿਹੜੇ ਸੁੱਕ ਜਾਣਗੇ। ਪਤਲੇ ਤਾਂ ਸਾਰੇ ਸੁੱਕ ਹੀ ਜਾਣਗੇ, ਜਿਹੜਾ ਕੋਈ ਮੋਟਾ ਹੋਊਗਾ ਪੈਂਟ ਵਗੈਰਾ ਉਹਨੂੰ ਸਵੇਰੇ ਬਾਹਰੇ ਪਾ ਦਾਂਗੇ ਤਾਰ 'ਤੇ, ਸੁੱਕ ਜਾਣਗੇ ਸਵੇਰ ਨੂੰ। ਜਦੋਂ ਐ ਲਾਈਟ ਵਗੈਰਾ ਹੋ ਜਾਂਦੀ ਹੈ, ਪਾਣੀ ਨਹੀਂ ਹੁੰਦਾ ਘਰੇ, ਜੇ ਲਾਈਟ ਵੀ ਨਾ ਹੋਵੇ, ਲਾਈਟ ਬਿਨਾਂ ਵੀ ਹਨੇਰੀ ਆ ਜਾਂਦੀ ਹੈ ਘਰ 'ਚ ਕੰਮਾਂ ਨੂੰ, ਅਤੇ ਪਾਣੀ ਬਿਨਾਂ ਤਾਂ ਹੋਣਾ ਹੀ ਹੋਣਾ ਜੀ। ਹਰੇਕ ਕੰਮ ਪਾਣੀ ਦੇ ਨਾਲ ਕਰਨਾ ਆਪਾਂ, ਕੱਪੜੇ ਧੋਣੇ ਆ, ਚਾਹੇ ਕੋਈ ਖਾਣਾ ਬਣਾਉਣਾ ਜੀ, ਸਫਾਈਆਂ ਕਰਨੀਆਂ ਨੇ, ਪਾਣੀ ਤਾਂ ਹਰੇਕ ਕੰਮ ਨੂੰ ਚਾਹੀਦਾ। ਬਹੁਤ ਔਖਾ ਹੋਇਆ ਅੱਜ ਪਾਣੀ ਬਿਨਾਂ।
ਕੋਈ ਕੰਮ ਨਹੀਂ ਬਣਿਆ ਹੈਗਾ, ਸਾਰਾ ਦਿਨ ਐਂ ਬੈਠੇ ਰਹੇ। ਫਿਰ ਦੁਪਹਿਰ ਤੋਂ ਬਾਅਦ ਕੰਮਾਂ ਵਾਲੀ ਲੈਣ ਲੱਗ ਗਈ ਜੀ, ਫਿਰ ਇੱਕ ਮਿੰਟ ਵੀ ਦਮ ਨਹੀਂ ਮਿਲਿਆ ਹੈਗਾ, ਸਾਰੇ ਆਥਣ ਤੱਕ ਖਤਮ ਕਰੇ ਨੇ। ਫਿਰ ਕੱਲ੍ਹ ਨੂੰ ਕੱਲ੍ਹ ਦੇ ਹੋ ਜਾਂਦੇ ਨੇ ਜੀ, ਕੱਲ੍ਹ ਦੇ ਆਪਾਂ ਛੱਡਦੇ ਹਾਂ ਕੰਮ, ਫਿਰ ਜ਼ਿਆਦਾ ਹੋ ਜਾਂਦੇ ਨੇ। ਅਤੇ ਇੱਕ ਹੁਣ ਮੱਝਾਂ ਦਾ ਵੀ ਕਰਨਾ ਹੁੰਦਾ, ਤਾਂ ਕਰਕੇ ਟਾਈਮ ਲੱਗ ਜਾਂਦਾ। ਇਹ ਤੋਂ ਬਾਅਦ ਫਿਰ ਦੁੱਧ ਨੂੰ ਉਬਾਲੀ ਦੇ ਦੂੰਗੀ ਜੀ, ਕੱਪੜੇ ਧੋ ਕੇ ਫਿਰ ਧਾਰਾਂ ਚੋ ਕੇ ਲਿਆਉਂ, ਫਿਰ ਆਲਣ ਪਾਵਾਂਗੇ ਜੀ ਸਾਗ ਦੇ ਵਿੱਚ ਆ ਕੇ, ਨਾਲ ਹੀ ਫਿਰ ਰੋਟੀ ਬਣ ਜੂਗੀ। ਰੋਟੀ ਅੱਜ ਗੈਸ 'ਤੇ ਬਣਾਉਣੀ ਪਈ ਜੀ। ਜੀ ਤਾਂ ਇੰਨਾ ਸੀਗਾ, ਸਾਗ ਧਰਿਆ ਸੀ ਵੀ ਚੁੱਲ੍ਹੇ 'ਤੇ ਮੱਕੀ ਦੀ ਰੋਟੀ ਬਣਾਵਾਂਗੇ, ਪਰ ਜਦ ਮੀਂਹ ਆ ਗਿਆ ਜੀ, ਰੋਟੀ ਬਣਾਉਣ ਲੱਗੇ ਆਟਾ ਗੁੰਨਣ, ਉਦੋਂ ਮੀਂਹ ਆ ਗਿਆ ਅਤੇ ਹਵਾ ਦੇ ਨਾਲ ਫਿਰ ਉੱਥੇ ਵਾਸੜ ਆ ਰਹੀ ਸੀ। ਜੇ ਹਵਾ ਨਾ ਹੁੰਦੀ ਫਿਰ ਤਾਂ ਰੋਟੀ ਬਣ ਜਾਂਦੀ ਜੀ ਬਾਹਰੇ ਵੀ। ਹਵਾ ਚੱਲਣ ਕਰਕੇ ਉੱਥੇ ਵੀ ਵਾਸੜ ਆ ਗਈ ਸੀ, ਚੁੱਲ੍ਹਾ ਭਿੱਜਦਾ ਸੀ ਆਪਣਾ। ਫਿਰ ਅੰਦਰ ਲਿਆ ਗੈਸ 'ਤੇ ਫਿਰ ਬਣਾਉਣੀ ਪਈ ਜੀ ਰੋਟੀ, ਨਹੀਂ ਤਾਂ ਸਾਗ ਬਣਿਆ ਹੁੰਦਾ, ਫਿਰ ਮੱਕੀ ਦੀ ਰੋਟੀ ਤਾਂ ਫਟਾਫਟ ਬਣ ਜਾਂਦੀ ਹੈ, ਅੱਗ ਬਹੁਤ ਹੁੰਦੀ ਹੈ ਚੁੱਲ੍ਹੇ ਦੇ ਵਿੱਚ। ਅਤੇ ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ, ਜਿਹੜੇ ਆਪਣੇ ਚੈਨਲ ਦੇ ਨਾਲ ਜੁੜੇ ਹੋਏ ਨੇ ਅਤੇ ਜਿਹੜੇ ਨਵੇਂ ਆ ਰਹੇ ਨੇ ਚੈਨਲ 'ਤੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਇਸੇ ਤਰ੍ਹਾਂ ਸੋਹਣੇ ਸੋਹਣੇ ਕਮੈਂਟ ਕਰਦੇ ਰਿਹਾ ਕਰੋ ਜੀ। ਕਮੈਂਟ ਪੜ੍ਹ ਕੇ ਆਪਾਂ ਨੂੰ ਹੌਸਲਾ ਮਿਲਦਾ ਵੀਡੀਓ ਬਣਾਉਣ ਦਾ, ਤਾਂ ਕਿ ਆਪਾਂ ਤੁਹਾਡੇ ਲਈ ਵਧੀਆ ਵਧੀਆ ਵੀਡੀਓ ਲੈ ਕੇ ਆ ਸਕੀਏ ਜੀ। ਲਓ ਜੀ, ਇਹ ਕੱਪੜੇ ਆਪਣੇ ਧੋਤੇ ਗਏ ਨੇ, ਇਹਨਾਂ ਨੂੰ ਸੁਕਾ ਕੇ ਕੱਢ ਲੂੰਗੀ ਮੈਂ ਟੋਕਰੀ 'ਚ, ਅਤੇ ਮਸ਼ੀਨ ਦੇ ਵਿੱਚ ਜਿਹੜੇ ਹੋਰ ਨੇ ਉਹ ਕੱਢ ਕੇ ਫਿਰ ਉਹਨਾਂ ਨੂੰ ਵੀ ਧੋ ਦੂੰਗੀ ਜੀ। ਇਹ ਚਿੱਟੇ ਕੱਪੜਿਆਂ 'ਤੇ ਸਾਬਣ ਲਾਉਂਗੀ, ਚਿੱਟੇ 'ਤੇ ਥੋੜ੍ਹੀ ਜਿਹੀ ਸਾਬਣ ਲਾਉਣੀ ਪੈਂਦੀ ਹੈ ਚਿੱਟੇ ਕੱਪੜਿਆਂ 'ਤੇ। ਇੱਥੇ ਲੱਗ ਗਈ ਸੀ ਜੀ ਮੈਂ ਆਲਣ ਪਾਉਣ। ਕੱਪੜੇ ਧੋਣ ਤੋਂ ਬਾਅਦ ਫਿਰ ਕੋਈ ਵੀਡੀਓ ਨਹੀਂ ਬਣਾਈ ਹੈਗੀ। ਇਹ ਆਲਣ ਪਾ ਰਹੀ ਸੀ ਇੱਥੇ ਮੈਂ। ਆਲਣ ਆਪਾਂ ਚੁੱਲ੍ਹੇ 'ਤੇ ਹੀ ਪਾ ਦਿੰਦੇ ਹੁੰਦੇ ਜੀ, ਥੋੜ੍ਹੇ ਸਾਗ ਕਰਕੇ ਉੱਪਰ ਹੀ ਪੈ ਜਾਂਦਾ। ਪਾਣੀ ਬਿਲਕੁਲ ਜਦੋਂ ਆਲਣ ਪਾਉਂਦੇ ਹਾਂ, ਪਾਣੀ ਸੁਕਾ ਲੈਂਦੇ ਹਾਂ ਸਾਗ ਦੇ ਵਿੱਚੋਂ, ਉਦੋਂ ਹੁੰਦਾ ਨਹੀਂ ਜੀ। ਜੇ ਪਾਣੀ ਹੁੰਦਾ ਫਿਰ ਗੱਠਾਂ ਬਣ ਜਾਂਦੀਆਂ ਨੇ। ਸਾਗ ਦੇ ਵਿੱਚ ਪਾਣੀ ਨਾ ਹੋਵੇ ਜਦੋਂ ਆਲਣ ਪਾਉਂਦੇ ਹਾਂ, ਫਿਰ ਸੁੱਕੇ ਆਟੇ ਦਾ ਆਲਣ ਬਹੁਤ ਵਧੀਆ ਪੈ ਜਾਂਦਾ ਹੈ। ਇਹ ਜਿੰਨਾ ਕੁ ਆਪਾਂ ਨੂੰ ਜ਼ਰੂਰਤ ਹੈ ਓਨਾ ਕੁ ਆਟਾ ਪਾਵਾਂਗੇ ਜੀ ਦੇਖ ਕੇ। ਅਤੇ ਬਹੁਤ ਵਧੀਆ ਸਾਗ ਘੁਲ ਕੇ ਐਨ ਹੋ ਗਿਆ ਸੀ ਮਲਾਈ ਵਰਗਾ, ਅਤੇ ਅੱਜ ਸਵਾਦ ਵੀ ਬਹੁਤ ਬਣਿਆ ਸੀਗਾ। ਇਹਨੂੰ ਤਾਂ ਰਿੱਝਣ 'ਤੇ ਹੀ ਟਾਈਮ ਹੈ ਜੀ, ਜਿੰਨਾ ਵੱਧ ਰਿੱਝੂਗਾ ਉਨਾ ਹੀ ਵਧੀਆ ਬਣਦਾ। ਅਤੇ ਇਹਦੇ ਵਿੱਚ ਸਮਾਨ ਜਿਹੜਾ ਆਪਾਂ ਪਾਉਂਦੇ ਹਾਂ, ਲਸਣ ਅਦਰਕ ਵਗੈਰਾ, ਉਹ ਸਾਰੀਆਂ ਚੀਜ਼ਾਂ ਵਧੀਆ ਪਈਆਂ ਹੋਣ, ਉਹਦੇ ਨਾਲ ਹੋਰ ਵੀ ਟੇਸਟੀ ਬਣਦਾ ਜੀ। ਹਜੇ ਤਾਂ ਆਪਣੇ ਕੋਲ ਸਾਰਾ ਸਮਾਨ ਨਹੀਂ ਹੁੰਦਾ, ਸਿਆਲ ਵਾਲੀਆਂ ਚੀਜ਼ਾਂ, ਧਨੀਆ, ਮੇਥੀ ਮੇਥੀ ਵਗੈਰਾ ਹੋਏ ਨਹੀਂ ਹੈਗੇ ਹਜੇ, ਉਦੋਂ ਫਿਰ ਹੋਰ ਵੀ ਵੱਧ ਸਵਾਦ ਬਣਦਾ ਜੀ ਸਾਗ।
ਆਲਣ ਪਾ ਕੇ ਇੱਥੇ ਆਲਣ ਪਾਉਂਦੇ ਪਾਉਂਦੇ ਜੀ ਬੱਦਲ ਗੱਜਣ ਲੱਗ ਗਿਆ ਸੀ, ਆ ਲਸਕਦੀ ਸੀ ਬਿਜਲੀ, ਜਦੀ ਮੀਂਹ ਆ ਗਿਆ ਸੀ। ਅੱਜ ਧੂੰਏਂ ਕਰਕੇ ਬੱਦਲ ਹੁੰਦਿਆਂ ਦਾ ਵੀ ਪਤਾ ਨਹੀਂ ਲੱਗਿਆ, ਮੀਂਹ ਆਏ ਤੋਂ ਹੀ ਪਤਾ ਲੱਗਿਆ ਜੀ ਮੀਂਹ ਆ ਗਿਆ। ਆਲਣ ਪਾਉਣ ਤੋਂ ਬਾਅਦ ਪੰਦਰਾਂ ਕੁ ਮਿੰਟ ਇਹਨੂੰ ਹੋਰ ਸੇਕ ਲਵਾਉਂਦੇ ਹੁੰਦੇ ਹਾਂ, ਫਿਰ ਚੰਗੀ ਤਰ੍ਹਾਂ ਘੋਟ ਦਾਂਗੇ ਜੀ। ਇੱਥੇ ਦਸ ਪੰਦਰਾਂ ਮਿੰਟ ਲੱਗ ਜਾਂਦੇ ਨੇ ਆਲਣ ਪਾਉਣ ਨੂੰ। ਦਸ ਪੰਦਰਾਂ ਮਿੰਟ ਬਾਅਦ 'ਚ ਸੇਕ ਲਵਾਵਾਂਗੇ, ਆਟਾ ਪੱਕ ਜੇ ਚੰਗੀ ਤਰ੍ਹਾਂ, ਕੱਚਾ ਨਾ ਰਹੇ। ਮੱਕੀ ਦੇ ਆਟੇ ਦਾ ਆਲਣ ਪਾਉਂਦੇ ਹੁੰਦੇ ਹਾਂ। ਵੀਡੀਓ ਇੰਨੀ ਜੀ, ਜੇ ਵਧੀਆ ਲੱਗੀ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਨਾ।